ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਲੇਟ ਹੋ ਗਏ ਜੀ, ਟਾਈਮ 6 ਵੱਜ ਗਿਆ। ਤੁਹਾਨੂੰ ਪਤਾ ਹੈ ਵੀ ਸਵੇਰੇ ਹਨਾ ਕੁਛ ਤਾਂ ਕੰਮ ਧੰਦੇ ਹੋ ਜਾਂਦੇ ਆ, ਕੁਛ ਰਣਵੀਰ ਨੇ ਡਿਊਟੀ ਜਾਣਾ ਹੁੰਦਾ, ਮਨਕੀਰਤ ਨੇ ਸਕੂਲ ਜਾਣਾ ਹੁੰਦਾ, ਤਾਂ ਕਰਕੇ ਵੀਡੀਓ ਵੀ ਸਟਾਰਟ ਨਹੀਂ ਹੁੰਦੀ। ਕੁਛ ਮੈਨੂੰ ਥੋੜ੍ਹਾ ਜਿਹਾ ਲੇਟ ਹੁੰਦੇ ਆ, ਆਖ ਦਿੰਦੇ ਪਈ ਰਹਿ ਤੂੰ। ਤੇ ਮੰਨ ਕੇ ਚੱਲੋ ਵੀ ਮੈਂ ਉੱਠਦੀ ਹੁੰਦੀ ਐ, ਮੈਨੂੰ 8 ਕੁ ਵਜੇ ਉਠਾਉਂਦੇ ਆ ਇਹ, ਆਖ ਦਿੰਦੇ ਰਮਨ ਉੱਠ ਖੜ੍ਹ, ਚਾਹ ਪੀ ਲੈ, ਫੇਰ ਉੱਠਦੀ ਆ ਮੈਂ 8 ਕੁ ਵਜੇ। ਤੇ ਕਿਉਂਕਿ ਦਿਨੇ ਆਏਂ ਹੁੰਦਾ ਗੱਲਾਂ ਬਾਤਾਂ ਕਰੀ ਜਾਂਦੇ ਮੈਂ ਤੇ ਅਮਨ, ਸੁੱਤਾ ਹੀ ਨਹੀਂ ਜਾਂਦਾ, ਨਾ ਜੀ ਕਰਦਾ ਸੌਣ ਨੂੰ, ਤੁਹਾਨੂੰ ਪਤਾ ਅੱਚ ਵੀ ਲੱਗੀ ਰਹਿੰਦੀ ਹੈ। ਤੇ ਚਲੋ ਜੀ, ਹੁਣ ਆਪਾਂ ਅੱਜ ਵਾਲੀ ਵੀਡੀਓ ਦੀ ਮਤਲਬ ਸ਼ੁਰੂਆਤ ਕਰ ਰਹੇ ਹਾਂ। ਤੇ ਆਪਾਂ ਤੁਹਾਡੇ ਲਈ ਹਨਾ ਵਧੀਆ ਵਲੌਗ ਅਪਲੋਡ ਕਰਾਂਗੇ, ਭਾਵੇਂ ਥੋੜ੍ਹੇ ਟਾਈਮ ਦਾ ਹੋ ਜੇ, ਕਿਉਂਕਿ ਕੰਮ ਹੈ ਹਨਾ। ਚਲੋ ਵੀ ਰੋਟੀ ਹੈ, ਚਲੋ ਵੀ ਜਿਵੇਂ ਵੀ ਹੈ ਘਰ ਦੇ ਹਾਲਾਤ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ। ਤੇ ਵੀ ਹਨਾ ਇਹ ਰੋਟੀ ਬਣਾਈ ਇੱਕ ਤਰ੍ਹਾਂ, ਚੈਨਲ ਚੱਲ ਪਏ ਤਾਂ ਚਲੋ ਕੁਛ ਕਿਸੇ ਪਾਸੋਂ ਚਾਰ ਪੈਸਿਆਂ ਦਾ ਸਹਾਰਾ ਲੱਗ। ਪਸ਼ੂਆਂ ਨੂੰ ਪਾਣੀ ਤੇ ਭਾਂਡੇ ਸਾਡੇ ਪਏ ਆ ਮਾਂਜਣ ਵਾਲੇ ਹਜੇ। ਟਾਈਮ 6 ਵੱਜ ਗਏ। ਕੇਰਾਂ ਮੈਸਾਂ ਨੂੰ ਪਾਣੀ ਪਿਆ ਕੇ ਦਾਲ ਸਾਡੀ ਬਣੀ ਪਈ ਆ। ਦਾਲ ਬਣ ਗਈ ਅਮਨ? ਮੂੰਗੀ ਦਾਲ ਸਾਡੀ ਬਣ ਗਈ। ਤੇ ਸਾਡੀ ਅਮਨ ਨੇ ਮੇਰੇ ਵਾਲੀ ਚੁੰਨੀ ਲਈ ਹੈ ਨਵੀਂ। ਕਮੈਂਟ ਕਰਕੇ ਦੱਸਿਓ ਚੁੰਨੀ ਕਿਵੇਂ ਲੱਗੀ। ਤੇ ਆ ਸਾਡਾ ਕੀਤੂ ਕਹਿੰਦਾ ਭੂਆ ਵੀਡੀਓ ਮੈਂ ਬਣਾਉਂਗਾ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਨਾ ਪੁੱਤ ਹਟ ਜਾ। ਤੇ ਮਾਰਦੀ ਹੈ ਜੀ ਮੈਂਸ ਤਾਂ, ਮੈਂ ਤਾਂ ਨੇੜੇ ਨਹੀਂ ਹੁੰਦੀ ਇਹਦੇ। ਇਹ ਤਾਂ ਇੰਨੀ ਦੂਰ ਤਾਈਂ ਲੈ ਕੇ ਆਉਂਦੀ ਹੈ। ਤੇ ਰਣਵੀਰ ਨੂੰ ਕਿਹਾ ਸੀ ਮੈਂ ਕਿਹਾ ਫਰਸ਼ ਧੋ ਦਿਆ ਕਰੋ ਨਾ ਤੁਸੀਂ, ਕਹਿੰਦਾ ਵੀ ਧੋਣੀ ਨਹੀਂ, ਕਹਿੰਦਾ ਵੀ ਇਹ ਫਿਰ ਸੀਮੈਂਟ ਪੱਟਿਆ ਜਾਊਗਾ। ਫੜ ਲੈਣੀ ਪੁੱਤ। ਕਹਿੰਦਾ ਸੀਮੈਂਟ ਪੱਟਿਆ ਜਾਊਗਾ ਵੀ ਇਹਨੂੰ ਧੋਣੀ ਨਹੀਂ ਕਹਿੰਦਾ ਫਿਰ ਜਦੋਂ, ਕਿਉਂਕਿ ਥੋੜ੍ਹਾ ਘੱਟ ਸੀਮੈਂਟ ਪਾਇਆ ਹੈਗਾ। ਤੇ ਊਂ ਕਹਿੰਦਾ ਗਰਕ ਵਗੈਰਾ ਹੁਣੋਂ ਹਟ ਗਿਆ, ਵਧੀਆ ਹੋ ਗਿਆ। ਤੇ ਹਰਾ ਮੈਂ ਲਾਤਾ ਸੀ ਜੀ ਸ਼ਾਮੇ ਅੱਜ, ਸਵੇਰੇ ਇੱਥੇ ਪਿਆ ਸੀਗਾ, ਫਿਰ ਮੈਂ ਚੱਕ ਕੇ ਤੇ ਉਹ ਕੰਧ ਨਾਲ ਲਾਤਾ। ਮੈਂ ਕਿਹਾ ਸੁੱਕ ਜੂਗਾ ਪਸ਼ੂਆਂ ਨੂੰ। ਬੰਦ ਕਰਕੇ ਨਹੀਂ ਬੰਬੀ? ਅੱਛਾ। ਤੇ ਮੱਝ ਆਪਣੀ, ਹਾਏ ਹਾਏ, ਮੈਨੂੰ ਨਾ ਲਵੇੜ ਪੈ ਨਹੀਂ, ਐ ਨਾ ਕਰਿਆ ਕਰ, ਮੈਸੇ ਜਾਣ ਕੇ ਪਿੱਛੇ ਹਟ ਕੇ ਵਾਸ਼ਰੂਮ ਕਰਨ ਲੱਗ ਗਈ। ਤੇ ਗੋਹਾ ਟਾਲਦੇ ਆ ਜੀ, ਕਹੀ ਨਾਲ ਟਾਲ ਦਿੰਨੇ ਆ। ਬਸ ਆਹੀ ਕੰਮ ਧੰਦੇ ਚੱਲੀ ਜਾਂਦੇ ਆ। ਲਓ ਜੀ, ਪਾਣੀ ਪਿਆਉਣੇ ਆ ਪਸ਼ੂਆਂ ਨੂੰ। ਕੀਤੂ ਆਪਣਾ ਕੈਮਰਾਮੈਨ। ਕਹੀ ਹੈਗੀ, ਆਪਾਂ ਉਹਦੇ ਨਾਲ ਗੋਹਾ ਟਾਲ ਦਿੰਦੇ ਜਾਂ ਫੌੜੀ ਨਾਲ ਟਾਲ ਦਿੰਦੇ। ਉਂਗਲਾਂ ਤਾਂ ਨਹੀਂ ਆਉਂਦੀਆਂ ਪੁੱਤ ਕੈਮਰੇ ਦੇ ਮੂਹਰੇ?
ਨਹੀਂ ਆ ਰਹੀਆਂ।
ਖੜ ਜਾ, ਡੱਗੀ ਦੇ ਹੱਥ।
ਚਲੋ ਜੀ, ਫੇਰ ਮਿਲਦੇ ਆ ਹੁਣ ਆਪਾਂ।
ਕੱਟ।
ਪੂਰੀ ਉਂਗਲ ਆਊਗੀ ਤੇਰੀ।
ਲੋ ਜੀ।
ਲਓ ਜੀ, ਆਪਾਂ ਬੰਬੀ ਬੰਦ ਕਰ ਦਈਏ। ਬਸ ਬਾਲਟੀਆਂ ਬੱਠਲ ਭਰ ਲਏ ਹੋਣਗੇ ਉਹਨਾਂ ਨੇ। ਇੱਕ ਬਾਲਟੀ ਸੀ ਭਰਨ ਵਾਲੀ, ਉਹ ਵੀ ਬਸ ਹੁਣ ਪਾਣੀ ਪਿਆ ਤਾ। ਤੇ ਉੱਥੇ ਭਾਪੇ ਨੇ ਸਬਜ਼ੀਆਂ ਲਾ ਰੱਖੀਆਂ, ਤੁਹਾਨੂੰ ਦਿਖਾ ਦੇ ਸਬਜ਼ੀਆਂ। ਬੰਬੀ ਦਾ ਸੁੱਖ ਬਹੁਤ ਆ ਨਾ।
ਪਾਪੇ ਨੇ ਆਪੇ ਉੱਗ ਰਹੀ ਆ।
ਆਪੇ ਉਗਨੇ ਕਿ ਲਾਂਗੇ?
ਆਪੇ ਉੱਗ ਰਹੀ ਆ।
ਅੱਛਾ, ਆਹ ਸੀ ਪਛੇਤੀਆਂ ਜਿਹੀਆਂ ਹੋ ਗਈਆਂ ਹਨਾ। ਤੇ
ਬੱਟ ਲਾਤੀ ਬਸ।
ਵਧੀਆ, ਪਾਣੀ ਖੜ ਜਾਂਦਾ ਨਾ ਇਹਦੇ ਵਿੱਚ।
ਆਪਣੇ ਖੇਤ।
ਕੁਛ ਇੱਕ ਵਾਰ ਨਾ ਹੋ ਜੀ ਤਾਂ ਵਧੀਆ ਸਬਜ਼ੀ ਤਾਂ ਕੀ ਮਾੜੀ ਹੁੰਦੀ ਗੇਤੀ ਪਛੇਤੀ।
ਖੇਤ ਦਿਖਾ ਦੇ।
ਤੇ ਹਰਾ ਜੀ ਇੰਨਾ ਸੀ ਆਪਣਾ ਸਾਰਾ ਵੜਤਾ, ਮੁੱਲ ਵੇਚਤਾ ਸੀਗਾ। ਨਰਮੇ ਬਹੁਤ ਸੋਹਣੇ ਖੜੇ ਆ ਸਾਰੇ। ਤੇ ਕੈਮਰਾਮੈਨ ਅੱਜ ਕੀਤੂ ਹੈ ਨਾ, ਵੀਡੀਓ ਜਿਵੇਂ ਦੀ ਵੀ ਬਣੀ ਹੈ ਨਾ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣੇ ਵਾਹੁਣਾ ਸੀ ਅੱਜ ਵਾਹਣ ਰਣਵੀਰ ਨੇ ਇੱਧਰਲਾ ਆਹ ਹੈ, ਇੱਧਰ ਕਿਤੋਂ ਆ ਸੀ। ਅੱਜ ਕਹਿ ਕੇ ਗਿਆ ਸੀ ਭਾਪੇ ਨੂੰ, ਕਹਿੰਦਾ ਵਾਹ ਦਿਓ। ਤੇ ਇਹ ਅੱਜ ਪਤਾ ਨਹੀਂ ਤਵੀਆਂ ਨਹੀਂ ਮਿਲੀਆਂ ਸ਼ਾਇਦ, ਪਤਾ ਨਹੀਂ ਤਾਏ ਕੋਲੇ ਟਾਈਮ ਹੈ ਨਹੀਂ ਸੀ ਵਾਹੁਣ ਵਾਸਤੇ। ਫਿਰ ਇਹ ਤੋਂ ਬਾਅਦ ਵਾਹ ਬੂ ਕੇ ਤੇ ਵਧੀਆ ਕੋਈ ਹਰਾ ਵਗੈਰਾ ਬੀਜਣਗੇ ਇੱਥੇ ਮੈਨੂੰ ਲੱਗਦਾ, ਹੋਰ ਤਾਂ ਕੀ ਬੀਜਣਾ। ਇੱਥੋਂ ਤਾਂ ਹੀ ਆ ਗਏ ਜੀ ਆਪਾਂ ਗੇੜਾ ਖਾਣ। ਉਹ ਉੱਥੇ ਅਮਰੂਦ ਦਿਖਾਉਣੇ ਆ ਸਾਨੂੰ ਅਮਰੂਦ ਆਏ ਕਿੱਥੋਂ ਆਏ ਜੀ? ਆਇਆ।
ਆਏ ਸਿੱਧੀ ਵਗ ਜਾਂਦੇ ਆ।
ਰੇਤਾ ਪੈ ਜੂ ਭਾਈ।
ਗਿੱਲਾ।
ਨਹੀਂ, ਸੁੱਕਾ ਵਾਹਣ।
ਮੈਂ ਇੱਧਰ ਦਿਖਾ ਲੈਣਾ।
ਦੂਰ ਵਾਲੀ ਇੱਧਰ ਵੱਡੀ ਹੋ ਜੂਗੀ ਵੀਡੀਓ, ਉਰੇ ਆ।
ਹਾਂ। ਇੱਧਰ ਹੀ ਵਗ ਜਾਂਦੇ, ਚੱਲ ਚਲੋ।
ਐਂ ਕਰਕੇ ਹਾਂ, ਚਲੋ ਬਈ ਅੱਜ ਆਪਣਾ ਕੈਮਰਾਮੈਨ ਆਈ ਵੀਡੀਓ ਬਣਾਓ। ਕਰਚਾ ਨਾ ਵੱਜੇ ਪੈਰ 'ਚ ਤੇਰੇ।
ਨਹੀਂ ਵੱਜਦਾ।
ਪਾਣੀ ਤਾਂ ਕਿਤੇ ਵੀ ਹੈ ਨਹੀਂ, ਸੁੱਕਾ ਪਿਆ ਵਾਹਣ।
ਪਾਣੀ ਹੈ ਨਹੀਂ।
ਤੇਰਾ ਸੁੱਕਾ ਵਾਹ ਕੇ
ਚੱਲ ਵਧੀਆ, ਚੱਲ ਵਧੀਆ।
ਕਰਚਾ ਨਾ ਮਾਰਨੀ ਤੂੰ। ਸੁੱਕਾ ਵਾਹ ਕੇ ਨਾ ਫਿਰ ਵਧੀਆ ਵਾਹਿਆ ਜਾਂਦਾ ਸੁੱਕਾ।
ਨਹੀਂ ਹੋਏ।
ਫਿਰ ਇਹ ਤੋਂ ਬਾਅਦ ਪਾਣੀ ਪੂਣੀ।
ਪੱਕਾ ਪੱਕਾ ਰਹਿੰਦਾ ਫਿਰ।
ਆ ਘਾਹ ਬੱਕਰੀਆਂ ਹੁਣ ਇੰਨਾ ਖਾਣ ਪੁੱਤ।
ਉਹ ਵੱਢ ਕੇ ਲੈ ਗਏ ਅੱਧਾ ਤਾਂ ਉਹ।
ਕੌਣ ਵੱਢ ਕੇ ਲੈ ਗਿਆ?
ਉਹ ਜਦੋਂ ਆਈ ਨਹੀਂ ਸੀ ਕੋਈ, ਆ ਗਏ ਸੀ, ਵੱਢ ਕੇ ਲੈ ਗਏ।
ਆ ਜੇ ਤੁਹਾਨੂੰ ਮੋਟਰ ਵੀ ਆਪਣੇ ਬੋਰ ਦਿਖਾਉਣੇ ਮੋਟਰ।
ਉਹ ਸੀ ਆਪਣੇ ਤਿੰਨ ਖੰਭੇ, ਉਹ ਪਿੱਛੇ ਰਹਿ ਗਏ ਕੋਸੇ।
ਘਰ ਰਹਿ ਗਿਆ, ਆ ਜਾ।
ਘਰ ਕੰਨੀ ਆਪਣੇ ਆਪਣੇ ਤਿੰਨ ਖੰਭੇ ਆ ਇਹਨਾਂ ਚੋਂ ਟਰਾਂਸਫਾਰਮ ਆਪਣਾ ਵੱਡਾ।
ਵੱਡਾ ਟਰਾਂਸਫਾਰਮ ਭਾਈ, ਸਾਡੇ ਮੁੰਡੇ ਦਾ ਟਰਾਂਸਫਾਰਮ ਵੱਡਾ ਹੈ।
ਸਹੀ ਹੈ।
ਲੈ
ਮੈਂ ਕਰ ਲੈਣਾ ਗਾ।
ਵੱਡੀ ਵਾਲੀ ਹੋ ਜੂ ਪੁੱਤ ਇਹ ਕੋਈ ਆਪਾਂ ਨਾ। ਲਓ ਜੀ, ਸਾਡੇ ਮੁੰਡੇ ਨੇ 3 ਮਿੰਟਾਂ ਦੀ ਵੀਡੀਓ ਬਣਾਤੀ, ਮੰਨਦੇ ਹੋ ਤੁਸੀਂ? ਲੈ ਤੈਨੂੰ ਵੀਡੀਓ 'ਚ ਲੱਗੇ ਤੈਨੂੰ ਅੱਗੇ ਜਸ਼ਨ ਆਉਂਦਾ ਹੁੰਦਾ ਵੀਡੀਓ 'ਚ, ਅੱਜ ਤੂੰ ਆ ਜਾ। ਤੇ ਆ ਆਪਣੇ ਜਾਮਣਾ ਦਾ ਬੂਟਾ ਜੀ, ਉਦੋਂ ਸਾਡੇ ਨਾਲ ਝੇੜ ਹੋਈ ਸੀਗੀ, ਜਾਮਣਾ ਤੋੜਨ ਆਏ ਅਸੀਂ, ਸਾਰੇ ਲੈ ਗਏ ਕੋਈ ਨਾ ਕੋਈ ਤੋੜ ਕੇ, ਕਿਉਂਕਿ ਮੌਕੇ ਦਾ ਆ ਗਿਆ ਨਾ, ਇੱਧਰ ਰੋਡ ਤੇ ਆ ਗਿਆ ਸੀ। ਤੇ ਜਮਾਰ ਇੰਨੀ ਕੁ ਜ਼ਿਆਦਾ ਸੀ ਇੱਥੇ ਪਤਾ ਲੱਗਦਾ ਨਹੀਂ ਸੀਗਾ ਵੀ ਹਰਾ ਓਲਾ ਹੋ ਜਾਂਦਾ ਨਾ ਹਰੇ ਦਾ, ਕੰਧ ਤਰ੍ਹਾਂ ਬਣ ਗਿਆ ਸੀਗਾ, ਓਟਾ ਹੋ ਗਿਆ ਸੀ।
ਆ ਸਕੂਲ ਚ ਭੂਆ ਭੂਆ ਆ ਸਕੂਲ ਚ
ਹਾਂਜੀ, ਹਾਏ ਅਮਰੂਦ ਪਿਆ
ਚੱਕ ਲਈਏ। ਉਹ ਘੋਸਲਾ ਪਿਆ, ਕਿਸੇ ਦਾ ਡਿੱਗਣਾ ਪਏ।
ਹੋ ਕਿਰੇ ਘੌਂਸਲਾ ਕਿੱਥੇ ਹੈ? ਕਿ ਤੂੰ ਆ ਕਿਰਿਆ ਹੋਇਆ
ਆ ਲੈ ਲਾ, ਹਲਾਈ ਨਾ ਭੂਆ,
ਪਹੁੰਚੀ ਨਹੀਂ ਮੈਥੋਂ। ਕਿੱਥੇ ਘੌਂਸਲਾ ਪਤਾ?
ਉਸ ਚਲੋ ਤੇ ਡਿੱਗਣਾ ਪਏ। ਧਿਆਨ
ਲਓ ਜੀ, ਆਪਾਂ ਨੂੰ ਮਿਲ ਗਿਆ ਅਮਰੂਦ ਇੱਕ, ਹੈ ਤਾਂ ਛੋਟਾ ਜਿਹਾ ਪਰ ਕਿਰਿਆ ਵਟ।
ਆਪਣੇ ਤਾਂ ਪਤਾ ਲੱਗ, ਉਹ ਉੱਤੇ ਖੜਾ, ਉਹ ਉੱਤੇ ਖੜਾ।
ਮੈਨੂੰ ਵਧੀਆ ਲੱਗਦੇ ਕਰੜੇ ਜਿਹੇ ਅੰਗੂਰ, ਆਹ ਅਮਰੂਦ ਖਾਣੇ।
ਆਪਣੀਆਂ ਆਪਣੀਆਂ ਤੂੰ ਦੀਆਂ ਵੀ ਖਾ ਲਓ ਆਪਣੀਆਂ। ਆਪਾਂ ਨੂੰ ਤਾਂ ਮੌਜ ਆਪਣੀਆਂ
ਉਹ ਲੈਣਾ ਹੋਰ
ਹੈਗਾ, ਦੇ ਦੋ ਉੱਤੋਂ ਦੇ ਦੋ।
ਦੰਦੀ ਵੱਢ ਕੇ ਦੇ, ਹੋਰ ਤੋੜ ਦੇਣੇ ਆਪਾਂ, ਦੰਦੀ ਵੱਢੀ ਇਹਦੇ।
ਓਕੇ।
ਕਿਤੇ ਦੀ ਕਿਤੇ ਆ ਗਏ ਜੀ ਅਸੀਂ ਦੋਨੇ ਭੂਆ ਭਤੀਜਾ। ਅਸੀਂ ਹੋਰ ਲੱਭ ਲੈਣੇ, ਕੋਈ ਨਾ ਕੋਈ ਹੋਰ ਮਿਲ ਜੂਗਾ। ਸਵਾਦ ਹੈ ਨਾ? ਸਵਾਦ ਹੈ ਥੋੜਾ ਜਿਹਾ ਨਾ, ਜ਼ਿਆਦਾ ਜਿਹੜੇ ਮਤਲਬ
ਜ਼ਿਆਦਾ ਨਹੀਂ ਪੱਕਾ
ਜ਼ਿਆਦਾ ਨਹੀਂ ਕਿਰੇ ਹੁੰਦੇ, ਉਹਨਾਂ 'ਚ ਸੁੰਡ ਹੁੰਦੇ ਆ।
ਆ, ਸਹੀ ਕਹਾ।
ਖਾ ਲਾ। ਆ ਜਾ, ਹੋ ਇੱਕ ਬੂਟਾ ਦੇਖ ਕੇ ਅੱਗੇ। ਲਓ ਜੀ, ਇੱਥੇ ਆਪਣੇ ਉਹੀ ਜਗ੍ਹਾ ਜਿੱਥੇ ਆਪਾਂ ਕੰਬਲ ਵਗੈਰਾ ਧੋਤੇ ਸੀ। ਫਿਰ ਘਰੇ ਚੱਲਦੇ ਹਾਂ, ਕੋਈ ਕੰਮ ਕਰਦੇ ਹਾਂ। ਇੱਥੇ ਵੀ ਐਂ ਬਣਿਆ ਪਿਆ ਜੀ, ਪਾਰਕ ਹੀ ਬਣਿਆ ਪਿਆ ਇੱਕ ਤਰ੍ਹਾਂ ਦਾ, ਬਹੁਤ ਜ਼ਿਆਦਾ ਉਹ ਹੈ, ਕੁਛ ਪੇੜ ਪੌਦੇ ਬਾਹਲੇ ਹੋਏ ਪਏ ਆ। ਇਹਦੇ ਤਾਂ ਹੈ ਨਹੀਂ ਅਮਰੂਦ, ਇਹ ਵੀ ਅਮਰੂਦਾਂ ਦਾ ਬੂਟਾ ਹੈ।
ਤੇ ਹੈ ਨਹੀਂ, ਖਾ ਜਾਂਦੇ ਤੇ ਤੋਤੇ ਤਾਂ ਨਾਲ ਖਾ।
ਆਹ ਦੇਖੋ ਅਨਾਰ, ਉਹਦੇ ਮੈਨੂੰ ਪਾਪੇ ਨੇ ਤੋੜ ਕੇ ਦਿੱਤਾ, ਖਾਧਾ ਹੀ ਨਹੀਂ ਮੈਂ।
ਉਹ ਫਰਿੱਜ 'ਚ ਪਿਆ ਖਾ। ਇੱਧਰ ਵੱਧ ਆ, ਇੱਧਰ ਪਹਿਲਾਂ ਕਹਿ ਦੇਣਗੇ ਇੱਧਰ ਭੂਆ।
ਆ ਗਈ ਪਤਾ। ਲਓ ਜੀ, ਆਪਣੇ ਅਨਾਰ ਚੈੱਕ ਕਰੋ, ਇੰਨੇ ਖੜੇ ਆ। ਤੇ ਹੁਣ ਇੱਥੇ ਹਨਾ ਲਾਂਘਾ ਟਾਪਾ, ਇੱਥੇ ਕੋਈ ਰਾਖੀ ਤਾਂ ਕੁਛ ਰਹਿੰਦੀ ਨਹੀਂ ਜਮੀ। ਮੇਰਾ ਨਾ ਇੱਕ ਇਰਾਦਾ ਹੋਰ ਆ, ਮੈਂ ਇੱਕ ਅਨਾਰ ਤੋੜਨਾ।
ਉਹ ਖਾ ਲਈ ਕੱਚਾ?
ਕੱਚਾ ਨਹੀਂ ਹੈਗਾ, ਰੈੱਡ ਵੀ ਆ ਦੇਖੋ ਜੀ ਇਹਦੇ ਚ।
ਦਿਖਾ।
ਸਵਾਦ ਹੈ। ਲਓ ਜੀ, ਆਹ ਆਪਣੇ ਤੂਤ ਹੈ, ਕੁਛ ਛਟੀਆਂ ਪਈਆਂ ਨੇ, ਕੁਛ ਆਹ ਪਏ ਨੇ, ਅਨਾਰ ਲੱਗੇ।
ਉਹ ਬਸ ਗਲਾ ਘੁੱਟਣ ਲੱਗ ਗਿਆ।
ਥੋੜਾ ਜਿਹਾ ਉਹ ਹੈ ਨਾ, ਜ਼ਿਆਦੇ ਕਰਿਆ ਨਹੀਂ। ਤੋਰੀਆਂ ਵੀ ਇੱਥੇ ਤਾਂ।
ਉਹ ਬਸ ਕਿੱਥੇ ਛੱਡਦਾ?
ਸੁੱਟਣਾ ਉਹਨੂੰ ਮੈਨੂੰ ਦੇ ਦੇ, ਉਰੇ ਦੇ ਦੇ, ਮੈਨੂੰ ਦੇ ਦੇ ਪੁੱਤ।
ਖਾ ਲਓ, ਖਾ ਲਓ।
ਇੱਥੇ ਕਿਹੜੀਆਂ ਤੋਰੀਆਂ ਹੋਣਗੀਆਂ ਜੀ, ਸਫਾਈ ਕਰਨ ਵਾਲੀ ਥੋੜੀ ਜਿਹੀ। ਟਾਈਮ ਹੀ ਨਹੀਂ ਹੁੰਦਾ ਰਣਵੀਰ ਕੋਲੇ।
ਆ ਤੂਤੀਆਂ ਨਹੀਂ ਲੱਗਦੀਆਂ ਹੁਣ ਤਾਂ।
ਲਓ ਜੀ, ਆਹ ਆਉਂਦਾ ਰੋਡ ਹਨਾ, ਅਸੀਰ ਨੂੰ ਜਾਂਦੀ ਹੈ ਸੜਕ ਆਪਣੇ, ਤੇ ਆਪਣੇ ਘਰ ਨੂੰ ਆਹ ਪਹੀ ਮੁੜ ਜਾਂਦੀ ਢਾਣੀਆਂ ਨੂੰ। ਇੱਥੇ ਆਪਣਾ ਖੇਤ ਸਟਾਰਟ ਹੋ ਜਾਂਦਾ।
ਪਿਛਲਾ ਆਪਾਂ ਨੇ ਦਿਖਾਇਆ ਹੀ ਨਹੀਂ ਕਦੇ, ਪ੍ਰੀਤ ਨੇ ਦਿਖਾਇਆ ਸੀ ਉਹਦੇ ਪਿਛਲਾ ਨਾ,
ਪਿਛਲਾ ਖੇਤ ਦਿਖਾਇਆ।
ਜਦੋਂ ਆਈ ਸੀ ਇੱਥੇ ਛੁੱਟੀਆਂ ਚ ਆਈ ਸੀ ਨਾ, 15 ਛੁੱਟੀਆਂ ਤੇ ਜਾਂ ਇੱਕ ਮਹੀਨੇ ਦੀ ਛੁੱਟੀ, ਮਹੀਨੇ ਦੀ ਥਾਂ।
ਇੱਥੇ ਇੰਨੇ ਕੁ ਕੱਪੜੇ ਧੋਤੇ ਹੋਏ ਆ ਜੀ, ਇੰਨੇ ਕੁ ਜ਼ਿਆਦਾ ਕੱਪੜੇ, ਖਾਲ 'ਚ ਪਾਣੀ ਆ ਜਾਂਦਾ, ਇੱਥੇ ਸਾਰੇ ਘਰਾਂ ਦੀਆਂ ਬੁੜੀਆਂ ਆ ਜਾਂਦੀਆਂ।
ਪਹਿਲਾਂ।
ਕੱਪੜੇ ਧੋਣ। ਕਿੱਥੋਂ ਤੋਰੀਆਂ ਲੱਗ ਰਹੀਆਂ।
ਆਪਣੀਆਂ ਤੇ ਹੈ ਨਹੀਂ, ਆਪਣੇ ਤਾਂ ਪਹਿਲਾਂ ਲੱਗਣੀਆਂ ਇਹਨਾਂ ਤੋਂ। ਆਪਣਾ ਆਪਾਂ ਨੇ ਲਾ ਰੱਖਿਆ ਉੱਥੇ, ਆਪਾਂ ਉੱਧਰ ਵੀ ਚੱਲਾਂਗੇ, ਉੱਧਰ ਜਿੱਧਰ ਆਪਣੇ ਬੂਟੇ ਵਾਟੇ ਆ। ਟੈਂਕਰ ਵਾਲਾ ਆ ਗਿਆ, ਟੈਂਕਰ
ਲਓ ਜੀ, ਇੱਥੇ ਪੁਲੀ ਆ ਗਈ, ਔਰ ਇਹਨਾਂ ਢਾਣੀਆਂ ਆਪਣੇ। ਇਹ ਆ ਜੀ ਆਪਣਾ ਖੇਤ।
ਥੋੜੀ ਆ, ਛੋਟੀ ਆ ਨਾ, ਵੱਡੀ ਵੱਡੀ ਹੀ ਚਰਤੀ ਮੇਰੇ ਹਿਸਾਬ ਨਾਲ ਪੇਕੀ।
ਨਰਮੇ ਤਾਂ ਬਹੁਤ ਸੋਹਣੇ ਆ ਜੀ, ਪਰ ਕਿੱਥੇ ਆ ਡੱਡੂ?
ਆ ਡੱਡੂ ਫਿਰਦਾ ਉਸੇ
ਛੋਟੇ ਛੋਟੇ ਬੱਚੇ।
ਬੜੇ ਬੜੇ ਇਹਨਾਂ ਨੂੰ ਜਵਾਕਾਂ ਨੇ ਕੰਮ ਕਰਦਾ
ਅੱਜ ਤਾਂ ਕੀਤੂ ਆਈ ਜਾਂਦਾ ਸਾਰੀ ਵੀਡੀਓ 'ਚ।
ਹੈ
ਮੈਂ ਕਿਹਾ ਅੱਜ ਤਾਂ ਕੀਤੂ ਆਈ ਜਾਂਦਾ ਤੇ ਆਪਣੇ ਮਗਰ ਆਈ ਜਾਂਦਾ ਕੈਂਟਰ ਤੇ। ਕੀਤੂ ਭੱਜ ਲਾ, ਨਹੀਂ ਆਪਾਂ ਨੂੰ ਖੇਤ 'ਚ ਵੜਨਾ ਪਊਗਾ।
ਕਿਆ ਭੱਜਣ ਨੂੰ ਕਿਹਾ, ਤਾਂ 2 ਮਿੰਟਾਂ ਚ ਘਰੇ ਪਹੁੰਚ ਜੂ।
ਦੇਖੋ ਜੀ, ਸਪੀਡ ਚੈੱਕ ਕਰੋ ਮੁੰਡੇ ਦੀ। ਆ ਜੀ ਆਪਣੇ ਘਰ, ਇੱਕ ਚਾਚੇ ਦਾ, ਇੱਕ ਸਾਡਾ। ਕੈਂਟਰ ਵੀ ਆ ਗਿਆ ਸਾਡੇ ਮਗਰ ਹੀ।
ਆਏ ਘਰੇ ਚਲੇ ਗਏ ਬਸ ਪੁੱਤ, ਬਸ ਇੱਥੇ ਫੇਰ ਦਿਖਾਵਾਂਗੇ ਕੱਲ ਨੂੰ ਬੱਲਾਂ। ਲਓ ਜੀ, ਇੱਥੇ ਆਪਣੀ ਟੈਂਕੀ ਭਰ ਗਈ। ਅਸੀਂ ਖੇਤੋਂ ਆਏ ਫਟਾਫਟ ਤੇ ਹੁਣ ਕੀਤੂ ਇੱਥੇ ਥੋੜੀ ਜਿਹੀ ਮਤਲਬ ਫੜੀ ਆ ਫੜੀ ਕਾਹਤੋਂ
ਛੱਡੇ ਨਾ ਭੂਆ, ਛੱਡੇ ਨਾ ਭੂਆ, ਹਵਾ ਨਿਕਲੀ ਉਹਦੀ,
ਨਿਕਲੀ ਨਹੀਂ ਹਜੇ।
ਹਵਾ ਨਿਕਲ ਜਾਂਦੀ ਆ ਤਾਂ।
ਲਓ ਜੀ, ਚਲਾਉਣੀ ਪੈਂਦੀ ਹੈ ਜਦੋਂ ਟੈਂਕੀ ਭਰ ਜਾਂਦੀ ਹੈ। ਮੈਂ ਤੇ ਗੀਤੂ ਉੱਪਰ ਆਏ ਸੀ, ਪਤਾ ਨਹੀਂ ਕੀ ਗੱਲ ਹੈ, ਜਦੋਂ ਟੈਂਕੀ ਜਾਂ ਟੈਂਕੀ 'ਚ ਪਾਣੀ ਖਤਮ ਹੋ ਜਾਂਦਾ ਨਾ, ਹਾਏ ਮੈਂ ਤਾਂ ਚੱਪਲਾਂ ਖਰਾਬ ਹੋ ਗਈਆਂ।
ਆ ਤੇ ਆਪਣੇ ਉੱਧਰ ਦੀ ਆ ਜਾਂਦੇ।
ਤੇ ਉਦੋਂ ਨਾ ਉਹ ਪਤਾ ਨਹੀਂ ਕਿਵੇਂ ਹਵਾ ਜੀ ਕੱਢਣੀ ਪੈਂਦੀ ਹੈ ਨਾ ਟੂਟੀ ਦੀ, ਫਿਰ ਮਤਲਬ ਕਿਤੇ ਵੀ ਟੂਟੀਆਂ 'ਚ ਪਾਣੀ ਨਹੀਂ ਆਉਂਦਾ ਥੱਲੇ, ਨਾ ਕੋਈ ਰਸੋਈ 'ਚ, ਨਾ ਕੋਈ ਬਾਹਰ ਨਹਾਉਣ ਘਰ 'ਚ ਕਿਤੇ ਵੀ।
ਚਾਚੂ ਆਏ ਸੀ ਆ
ਆਪਾਂ ਆ ਗਏ ਜੀ ਕੋਠੇ ਤੇ, ਬਸ ਥੱਲੇ ਜਾਂਦੇ ਹਾਂ।
ਇੱਧਰ ਤਾਂ ਸਹੀ ਤੇ ਆ ਪਾਸਪੋਰਟ ਪਤਾ ਲੱਗ ਗਿਆ।
ਇਹ ਆਪਣੇ ਸਾਰੇ ਚਾਚੇ ਤਾਇਆਂ ਦੇ ਘਰ ਹੈ ਜੀ। ਕੀ ਤੂੰ ਲਿਆਇਆ ਮੈਨੂੰ ਭੂਆ ਕਹਿੰਦਾ ਕੋਠੇ ਤੇ ਆ ਜਾ, ਕੰਮ ਧੰਦਾ ਕਰਾਉਣੇ ਆ ਜੀ ਕੁਛ ਨਾ ਕੁਛ ਅਮਨ ਨਾਲ। ਬੈਣੀ ਆ ਮੈਂ ਤਾਂ,
ਆਏ ਮਟੀ ਕੋਲੇ
ਕੋਈ ਨਹੀਂ ਫਿਰ ਕੀ ਆਇਆ।
ਨਾ ਦਾਦੀ ਦੀ ਮਟੀ ਆ।
ਤੇ ਇਹ ਵਿਚਾਰਾ ਮੇਰੇ ਨਾਲ ਨਾਲ, ਭੂਆ ਆਪਾਂ ਕੋਠੇ ਤੇ ਚੱਲੇ ਗਏ, ਭੂਆ ਖੇਤ ਦਿਖਾ ਦੇ ਆਪਣੇ, ਭੂਆ ਆਪਣੇ ਅਮਰੂਦ ਦਿਖਾ ਦੇ, ਭੂਆ ਆਪਣੇ ਅਨਾਰ ਦਿਖਾ ਦੇ, ਵਿਚਾਰਾ ਐਂ ਕਰੀ ਜਾਂਦਾ ਮਗਰ ਮਗਰ ਮੇਰੇ। ਇਹਦੇ ਨਾਲ ਜੀ ਜਾ ਲੱਗ ਜਾਂਦਾ, ਊਂ ਤਾਂ ਤੁਹਾਨੂੰ ਪਤਾ ਇਕੱਲੇ ਬੰਦੇ ਨੂੰ ਔਖਾ ਜਿਹਾ ਹੋ ਜਾਂਦਾ। ਤੇ ਬਾਕੀ ਜੀ ਹਨਾ ਕੱਲ੍ਹ ਵਾਲੀ ਵੀਡੀਓ ਜਿਹੜੀ ਆਪਾਂ ਪਾਈ ਸੀ ਹਨਾ, ਵੀ ਮੈਂ ਤੁਸੀਂ ਕਮੈਂਟ ਕਰ ਰਹੇ ਸੀ ਹਨਾ, ਉਰੇ ਆ ਪੁੱਤ ਸੱਟ ਵੱਜਣੀ ਏ, ਤੁਸੀਂ ਕਮੈਂਟ ਕਰੀ ਜਾਂਦੇ ਸੀ ਹਨਾ ਵੀ ਚਲੋ ਮੇਰਾ ਦੱਸਣ ਦਾ ਹੱਕ ਬਣਦਾ ਸੀ, ਮੈਂ ਕਿਹਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਗੱਲ, ਤੇ ਤਾਂ ਕਰਕੇ ਆਪਾਂ ਸ਼ੇਅਰ ਕਰੀ ਤੁਹਾਡੇ ਨਾਲ ਗੱਲ ਹਨਾ। ਤੇ ਬਾਕੀ ਜੀ ਕੋਈ ਵੀ ਬੈਡ ਕਮੈਂਟ ਨਹੀਂ ਆਇਆ, ਬਹੁਤ ਸੋਹਣੇ ਸੋਹਣੇ ਕਮੈਂਟ ਆਏ ਤੁਹਾਡੇ ਹਨਾ, ਤੁਸੀਂ ਸਮਝਿਆ ਸਾਨੂੰ ਤੇ ਇਹੀ ਬਹੁਤ ਵੱਡੀ ਗੱਲ ਹੈ।
ਗੱਡੀ ਚ ਉਹ ਆ, ਜੀ ਵੈਗਨ ਗੱਡੀ ਇਹਨਾਂ ਦੇ ਘਰੇ, ਜੀ ਵੈਗਨ।
ਤੁਸੀਂ ਸਾਰੇ ਭੈਣ ਭਰਾਵਾਂ ਨੇ ਸਮਝਿਆ ਹਨਾ, ਮੇਰੇ ਦੁੱਖ ਨੂੰ ਸਮਝਿਆ। ਤੇ ਔਖਾ ਬਹੁਤ ਹੋ ਜਾਂਦਾ ਜੀ ਜਦੋਂ ਬੰਦਾ ਇਹੋ ਜਿਹੇ ਹਾਲਾਤਾਂ ਚੋਂ ਨਿਕਲਦਾ ਹਨਾ, ਜਾਂ ਉਹਦੇ ਤੇ ਵਕਤ ਪਿਆ ਹੁੰਦਾ ਬੰਦੇ ਤੇ। ਤੇ ਬਸ ਇੱਕ ਐਂ ਸੋਚੀ ਜਾਈਦਾ ਹਨਾ ਵੀ ਇਸ ਚੀਜ਼ ਦਾ ਨਾ ਪੁੱਤ ਸੱਟ ਵੱਜੂਗੀ, ਵੀ ਇਹ ਚੀਜ਼ ਦਾ ਕੋਈ ਹੱਲ ਹੋ ਜੇ ਨਾ ਛੇਤੀ ਤੋਂ ਛੇਤੀ, ਮੈਂ ਆਪਦੀਆਂ ਧੀਆਂ ਕੋਲੇ ਜਾਵਾਂ।
ਭੂਆ ਮੈਨੂੰ ਮੈਂ ਤਾਂ ਚੜਨਾ ਬਾਏ ਬਾਏ।
ਇਕੱਲੀਆਂ ਧੀਆਂ ਨੂੰ ਛੱਡ ਕੇ ਰਹਿਣਾ ਵੀ ਬਹੁਤ ਔਖਾ ਹੈਗਾ, ਜਵਾਕੜੀਆਂ ਹਨਾ ਜਿਹੜੀਆਂ ਮੈਥੋਂ ਬਿਨਾਂ ਬਿੰਦ ਨਹੀਂ ਰਹਿੰਦੀਆਂ ਸੀ। ਤੇ ਬਾਕੀ ਇੱਕ ਗੱਲ ਹੈਗੀ ਹੈ ਹਨਾ, ਚਲੋ ਵੀ ਉਹ ਵੀ ਸਮਝਦਾਰ ਹੈ, ਪ੍ਰੀਤ ਨੂੰ ਮੈਂ ਸਾਰਾ ਸਮਝਾਇਆ ਵੀ ਪੁੱਤ ਮੈਂ ਤੁਹਾਡੇ ਵਾਸਤੇ ਹਨਾ, ਵੀ ਤੁਹਾਡੇ ਵਾਸਤੇ ਹੀ ਜਾ ਰਹੀ ਹਾਂ, ਮੈਨੂੰ ਤਾਂ ਮੈਂ ਕਿਹਾ ਵੀ ਕੁਛ ਨਹੀਂ ਚਾਹੀਦਾ, ਚੱਲ ਤੇਰੇ ਮਾਮੇ ਕੇ ਵੀ 6 ਮਹੀਨੇ ਤੋਂ ਕੱਪੜੇ ਬਣਾ ਦਿੰਦੇ ਆ, ਮੈਨੂੰ ਤਾਂ ਕੱਪੜਿਆਂ ਦਾ ਹੀ ਹੁੰਦਾ ਬੁੜੀਆਂ ਨੂੰ, ਜੋੜੇ ਜੁੱਤੀ ਦਾ ਹੁੰਦਾ, ਹੋਰ ਕੀ ਕਰਨਾ।
ਤੇ ਮੈਂ ਕਿਹਾ ਆਪਣੇ ਵਾਸਤੇ ਵਧੀਆ ਪੁੱਤ ਵੀ ਜੇ ਆਪਣੇ ਨਾਲ ਘਰ ਹੋਊਗਾ ਹਨਾ, ਤੇ ਵੀ ਇੱਕ ਦੋ ਕਹਿੰਦੇ ਹੁੰਦੇ ਛੱਤਾਂ ਜਾਂ ਦੋ ਕੋਠੇ ਹੋਣ, ਆਪਦੇ ਨਾਂ ਹੋਣ, ਆਪਦਾ ਹੱਕ ਹੋਵੇ ਉਹਨਾਂ ਚੀਜ਼ ਤੇ, ਵੀ ਉਹ ਚੀਜ਼ ਤੇ ਆਪਾਂ ਨੂੰ ਐਂ ਲੱਗਦਾ ਵੀ ਆਪਾਂ ਇੱਥੇ ਬੈਠੇ ਆ ਨਾ, ਕਿਸੇ ਦਾ ਆਪਾਂ ਨੂੰ ਡਰ ਨਹੀਂ, ਮੇਰ ਆਉਂਦੀ ਹੈ ਜੀ, ਮੋਹ ਆਉਂਦਾ ਹਨਾ ਉਹ ਚੀਜ਼ ਦਾ ਵੀ ਆਪਣਾ ਘਰ, ਆਪਾਂ ਜੇ ਕੋਈ ਗੱਲ ਕਰਦੇ ਹਾਂ ਆਪਣਾ ਘਰ, ਆਪਾਂ ਆਪਣੇ ਘਰੇ ਐਂ ਕਰਾਂਗੇ ਹਨਾ, ਵੀ ਇੱਕ ਮੇਰ ਹੁੰਦੀ ਹੈ ਜੀ ਆਪਦੇ ਘਰ ਦੀ।
ਉਧਰ ਦੀ ਗਿਆ, ਇੱਧਰ ਦੀ ਆਇਆ।
ਤੇ ਲੈ ਕੇ ਤਾਂ ਕਿਹਨੇ ਕਿੱਥੇ ਜਾਣਾ ਹੁੰਦਾ, ਕੋਈ ਨਹੀਂ ਲੈ ਕੇ ਜਾਂਦਾ, ਇੱਥੇ ਬਹਿ ਜਾ, ਸਾਰਾ ਕੁਛ ਇੱਥੇ ਹੀ ਰਹਿ ਜਾਂਦਾ ਹਨਾ, ਵੀ ਜਿਹੜੇ ਦਾਦੇ ਸੀ ਬਜ਼ੁਰਗ।
ਉਧਰ ਮੈਂ ਤਾਂ ਘਰੇ ਜਾਣਾ, ਮੈਂ ਘਰੇ ਆਣਾ, ਘਰ ਉਧਰ ਦੀ ਆਉਂਗਾ ਮੈਂ ਘਰ।
ਠੀਕ ਆ, ਠੀਕ ਆ ਪੁੱਤ। ਤੇ ਦਾਦੇ ਸੀ ਜਿਹੜੇ ਵੱਡੇ ਬਜ਼ੁਰਗ, ਉਹ ਵੀ ਸਭ ਕੁਛ ਇੱਥੇ ਛੱਡ ਗਏ ਹਨਾ, ਆਪਾਂ ਵੀ ਇੱਥੇ ਛੱਡ ਜਾਣਾ, ਵੀ ਰਹਿ ਸਾਰਾ ਕੁਛ ਇੱਥੇ ਹੀ ਜਾਣਾ। ਬਸ ਇੱਕ ਮੇਰ ਹੁੰਦੀ ਆ ਹਨਾ, ਵੀ ਬੰਦਾ ਜਿਹੜੀ ਉਹ ਮੇਰ ਹੁੰਦੀ ਆ ਉਹਦੇ ਸਿਰ ਤੇ ਆਪਾਂ ਛਾਲਾਂ ਮਾਰਦੇ ਤੁਰੇ ਫਿਰਦੇ ਆ। ਤੇ ਨਹੀਂ ਤੁਹਾਨੂੰ ਪਤਾ ਵੀ ਕੋਈ ਮੇਰ ਤੋਂ ਬਗੈਰ ਤਾਂ ਉੱਠਣਾ ਕਰਨਾ ਹੀ ਔਖਾ ਹੈ ਨਾ, ਘਰ ਦੀ ਸਾਂਭ ਸੰਭਾਲ ਵੀ ਨਹੀਂ ਹੁੰਦੀ। ਕੋਈ ਵੀ ਚੀਜ਼ ਆ, ਖੇਤ ਹੈ ਭਾਵੇਂ ਦੀ ਘਰ ਹੈ, ਵੀ ਆਪਾਂ ਨੂੰ ਮੇਰ ਹੁੰਦੀ ਹੈ ਵੀ ਉਹ ਮੇਰੀ ਹੈ ਜਾਂ ਸਾਡੀ ਹੈ ਹਨਾ, ਉਹ ਚੀਜ਼, ਉਹ ਮੇਰ ਨਾਲ ਬੰਦਾ ਤੁਰਿਆ ਫਿਰਦਾ ਰਹਿੰਦਾ ਹਨਾ। ਤੇ ਜਦੋਂ ਕਹਿੰਦੇ ਹੁੰਦੇ ਆ ਔਖਾ ਬਹੁਤ ਹੋ ਜਾਂਦੀ ਜਦੋਂ ਕੋਠੇ ਕੋਠੜੇ ਹੋਣ, ਵੀ ਘਰ ਤੁਸੀਂ ਦੇਖਿਆ ਹੀ ਆਪਣਾ, ਵੀ ਉਹ ਵੀ ਆਪਦੇ ਨਾਂ ਨਾ ਹੋਵੇ ਹਨਾ, ਉਹ ਵੀ ਹੋਰ ਕਿਤੇ ਹੋਏ ਪਿਆ ਹੋਵੇ, ਮੰਨ ਕੇ ਚੱਲੋ ਜੀ ਸਾਡੇ ਦੋਹਤੀ ਦੇ ਨਾਂ ਤੇ, ਦੋਹਤੇ ਦੇ ਨਾਂ ਪਿਆ ਘਰ ਵੀ ਸਾਡਾ। ਤੇ ਮੈਂ ਬੀਬੀ ਨੂੰ ਇਹੀ ਗੱਲ ਕਹੀ ਸੀ ਹੁਣ ਹਨਾ, ਮੈਂ ਕਿਹਾ ਬੀਬੀ ਮੇਰੀ ਗੱਲ ਸੁਣ, ਵੀ ਹੁਣ ਚੱਲ ਲਵਲੀ ਆਇਆ ਹਨਾ ਕੈਨੇਡਾ ਤੋਂ, ਮੈਂ ਕਿਹਾ ਉਹਨਾਂ ਨੂੰ ਕਹਿ ਕਹਾ ਕੇ ਵੀ ਚੱਲ ਵੀ ਆਪਣਾ ਘਰ ਨਾ ਹੋ ਜੇ ਹਨਾ, ਵੀ ਕੁੜੀਆਂ ਦੇ ਨਾਂ ਕਰਾ ਦੇ, ਗੱਗੀ ਦੇ ਨਾਂ ਕਰਾ ਦੇ। ਵੀ ਮੈਂ ਕਦੇ ਵੀ ਇਹ ਗੱਲ ਨਹੀਂ ਆਖੀ ਵੀ ਮੈਨੂੰ ਚਾਹੀਦਾ ਜਾਂ ਮੇਰੇ ਨਾਂ ਇਹ ਕਰਾ ਦਿਓ, ਵੀ ਮੈਨੂੰ ਤਾਂ ਕੁਛ ਨਹੀਂ ਚਾਹੀਦਾ ਹਨਾ, ਵੀ ਜਦੋਂ ਕਿ ਮੈਨੂੰ ਮੇਰੇ ਬੰਦੇ ਬਿਨਾਂ 2.5 ਸਾਲ ਹੋ ਗਏ ਮੈਂ ਸਾਰ ਰਹੀ ਹਾਂ, ਉਹਦੇ ਬਿਨਾਂ ਰਹਿ ਰਹੀ ਹਾਂ, ਤਾਂ ਮੈਨੂੰ ਕਿਸੇ ਚੀਜ਼ ਦਾ ਮੋਹ ਨਹੀਂ ਆਉਂਦਾ ਹਨਾ। ਮੈਂ ਕੀ ਕਰਨਾ, ਮੈਂ ਕਿੱਥੇ ਲੈ ਕੇ ਜਾਣਾ। ਚਲੋ ਐਂ ਹੁੰਦਾ ਹਨਾ ਵੀ ਜੋ ਕੋਈ ਵੀ ਚੀਜ਼ ਹੈ, ਚਲੋ ਭਾਵੇਂ ਕਹਿੰਦੇ ਹੁੰਦੇ ਆ 1000 ਦੀ ਹੈ, ਭਾਵੇਂ 2000 ਦੀ ਹੈ, ਚੀਜ਼ ਛੋਟੀ ਹੈ, ਵੱਡੀ ਹੈ, ਮਹਿੰਗੀ ਹੈ, ਸਸਤੀ ਹੈ, ਵੀ ਉਹ ਚੀਜ਼ ਦਾ ਆਪਾਂ ਨੂੰ ਐਂ ਹੁੰਦਾ ਹਨਾ ਵੀ ਆਪਣੀ ਹੈ। ਜਦੋਂ ਆਪਾਂ ਇੱਥੇ ਸੋਚ ਲੈਂਦੇ ਹਾਂ ਵੀ ਆਪਣੀ ਹੈ, ਉੱਥੇ ਜਾ ਕੇ ਇੰਨਾ ਕੁ ਐਂ ਲੱਗਦਾ ਵੀ ਮੇਰ ਆਉਂਦੀ ਉਹ ਚੀਜ਼ ਦੀ, ਮੋਹ ਆਉਂਦਾ ਵੱਧ ਹਨਾ ਉਨਾ ਹੀ। ਤੇ ਮੈਂ ਬੀਬੀ ਨੂੰ ਇਹੀ ਗੱਲ ਕਹੀ ਸੀ, ਮੈਂ ਕਿਹਾ ਵੀ ਜਾਂ ਕੁੜੀਆਂ ਨਾਲ ਕਰਾ ਦੇ ਜਾਂ ਗੱਗੀ ਨਾਲ ਕਰਾ ਦਿਓ ਵੀ ਘਰ, ਚਲੋ ਵੀ ਸਾਨੂੰ ਐਂ ਤਾਂ ਹੋ ਜੇ ਹਨਾ, ਵੀ ਜੇ ਸਾਡਾ ਗੱਗੀ ਦੇ ਨਾਂ ਕੋਈ ਵੀ ਚੀਜ਼ ਹੈ, ਜ਼ਮੀਨ ਹੈ ਜਾਂ ਘਰ ਹੈ ਹਨਾ, ਵੀ ਤਾਂ ਸਾਡਾ ਹੀ ਹੈ ਗੱਗੀ, ਤੇ ਗੱਗੀ ਦੀ ਔਲਾਦ ਆ ਹਨਾ, ਗਾਹਾਂ ਬੱਚੇ ਆ, ਕੁੜੀਆਂ ਵੀ ਗੱਗੀ ਦੀਆਂ ਹੀ ਹੈ, ਤੇ ਜਾਣਾ ਸਾਡੀ ਚੀਜ਼ ਜਿਹੜੀ ਗੱਗੀ ਦੇ ਨਾਂ ਹੋ ਗਈ, ਜਾਣੀ ਕਿੱਥੇ ਹੈ। ਵੀ ਸਿਰਫ ਮੈਂ ਇਹੀ ਆਖਿਆ ਹਨਾ, ਇਹ ਚੀਜ਼ ਆਖੀ ਹੈ ਵੀ ਬੀਬੀ ਮੈਂ ਦੇਖ ਕਿੰਨਾ ਕਰਦੀ ਹਾਂ ਜਵਾਕਾਂ ਦਾ, ਸਾਰਿਆਂ ਦਾ ਮੈਂ ਵਾਧੂ ਕਰਦੀ ਹਾਂ, ਕੋਈ ਵੀ ਰਿਸ਼ਤੇਦਾਰ ਆਉਂਦਾ ਮੈਂ ਸਾਰਿਆਂ ਦਾ ਬਹੁਤ ਕਰਦੀ ਹਾਂ। ਪਰ ਮੈਂ ਕਿਹਾ ਵੀ ਹਨਾ ਵੀ ਸਾਡਾ ਇਹ ਕੰਮ ਤਾਂ ਸਮਾਰਨ ਦਾ ਹੱਕ ਬਣਦਾ, ਕਿਉਂਕਿ ਜੀ 13 ਸਾਲ ਦੀ ਹੋ ਗਈ ਪ੍ਰੀਤ, ਤੇ ਸੁੱਖ ਨਾਲ ਜਰਵਾਣੀ ਹੈ, ਸਾਡਾ ਪੈਰਾਂ ਦੀ ਖੁੱਲ੍ਹੀ ਹੈ, ਖੁਰਾਕ ਹੈ ਸੁੱਖ ਨਾਲ ਵਧੀਆ ਖੁੱਲ੍ਹੀ, ਤੇ ਮੰਨ ਕੇ ਚੱਲੋ ਵੀ ਪਿਆਉਣ ਵਾਲਾ ਹੋ ਜਾਂਦਾ ਹਨਾ, ਧੀ ਪੁੱਤ ਮੁੰਡਾ ਹੁੰਦਾ ਕਹਿੰਦੇ ਜਿਹੜਾ ਪੁੱਤ ਹੁੰਦਾ 13 ਸਾਲ ਦਾ, ਉਹ ਆਪਦੇ ਕਹਿੰਦੇ ਹੁੰਦੇ ਪਿਓ ਦੇ ਮੋਢਿਆਂ 'ਤੇ ਹੀ ਆਉਣ ਲੱਗ ਜਾਂਦਾ, ਧੀ ਆਪਦੇ ਪਿਓ ਮਾਂ ਦੇ ਮੋਢਿਆਂ 'ਤੇ ਹੀ ਆਉਣ ਲੱਗ ਜਾਂਦੀ ਹੈ।
ਵੀ ਜੇ ਇੱਥੇ ਹਨਾ ਵੀ ਤੁਹਾਨੂੰ ਐਂ ਜੇ ਕੁਛ ਵੀ ਲੱਗਦਾ ਹਨਾ ਵੀ ਮੈਂ ਇੱਥੇ ਗਲਤ ਡਿਮਾਂਡ ਰੱਖੀ ਹੈ ਹਨਾ, ਰਮਨ ਵੀ ਤੂੰ ਇੱਥੇ ਗਲਤ ਹੈ, ਵੀ ਤੁਸੀਂ ਮੈਨੂੰ ਇਹ ਗੱਲ ਕਹਿ ਸਕਦੇ ਹੋ, ਤੁਸੀਂ ਮੇਰੇ ਭੈਣ ਭਰਾ ਹੋ ਹਨਾ, ਮੈਂ ਤੁਹਾਡੀ ਹਰੇਕ ਗੱਲ ਸਿਰ ਮੱਥੇ, ਕਿਉਂਕਿ ਤੁਹਾਡੇ ਨਾਲ ਹੀ ਸਾਡਾ ਚੈਨਲ ਹੈ। ਪੁੱਤ ਮੰਮਾ ਬੋਲ ਮਾਰੀ ਜਾਂਦੀ ਕਿਤੂ, ਤੇ ਵੀ ਤੁਹਾਡੇ ਨਾਲ ਹੀ ਸਾਡਾ ਚੈਨਲ ਹੈ ਹਨਾ। ਇਸ ਕਰਕੇ ਮੈਂ ਚੈਨਲ 'ਤੇ ਵੀ ਇੰਨਾ ਕੁ ਜ਼ਿਆਦਾ ਮੈਨੂੰ ਐਂ ਹੁੰਦਾ ਹਨਾ ਵੀ ਮੇਰਾ ਚੈਨਲ ਵਧੀਆ ਚੱਲੇ, ਚਲੋ ਕੋਈ ਇਨਕਮ ਹਨਾ ਕੁਛ ਆਉਣ ਲੱਗ ਜੇ, ਬੱਚਿਆਂ ਵਾਸਤੇ ਕੁਛ ਬਣ ਜੇ ਹਨਾ, ਤੇ ਇਸ ਕਰਕੇ ਨਾ। ਪਰ ਐਂ ਹੁੰਦਾ ਵੀ ਜਿਹੜਾ ਬੰਦਾ ਦੁਖੀ ਹੁੰਦਾ ਨਾ, ਉਹਦੇ ਪੇਮੈਂਟ ਕੀ ਸਭ ਕੁਛ ਕੋਈ ਕੰਮ ਨਹੀਂ ਬਣਦਾ ਉਹਦਾ, ਵੀ ਉਹ ਚੀਜ਼ ਵਾਸਤੇ ਉਹਨੂੰ ਇੰਨਾ ਕੁ ਇੰਤਜ਼ਾਰ ਕਰਨਾ ਪੈਂਦਾ ਨਾ, ਵੀ ਜਿਹੜੀ ਚੀਜ਼ ਵਾਸਤੇ ਉਹਨੇ ਮਤਲਬ ਐਂ ਸੋਚਿਆ ਹੁੰਦਾ ਵੀ ਜੇ ਇਹ ਚੀਜ਼ ਵੀ ਜਾਂ ਇਹ ਚੀਜ਼ ਜਾਂ ਇਹ ਕੰਮ ਸਾਡਾ ਬਣ ਜੇ ਹਨਾ, ਤਾਂ ਸਾਨੂੰ ਕਿੰਨਾ ਸਹਾਰਾ ਲੱਗ ਜੇ, ਵੀ ਅਸੀਂ ਫਿਰ ਆਹ ਕਰ ਲਈਏ, ਅਸੀਂ ਉਹ ਕਰ ਲਈਏ ਹਨਾ। ਉਹ ਆਪਾਂ ਪਹਿਲਾਂ ਅੰਦਾਜ਼ੇ ਲਾਉਣ ਲੱਗ ਜਾਂਦੇ ਹਾਂ, ਪਹਿਲਾਂ ਸੋਚਣ ਲੱਗ ਜਾਂਦੇ ਹਾਂ। ਤੇ ਬਾਕੀ ਇਹ ਸੱਚਾਈ ਹੈ ਨਾ, ਦੁਨੀਆਂਦਾਰੀ ਹੈ ਇਹ, ਵੀ ਜਿਹੜਾ ਦਿਲ ਦਾ ਸਾਫ਼ ਬੰਦਾ ਹੁੰਦਾ ਉਹਦੇ ਨਾਲ ਹਮੇਸ਼ਾ ਧੱਕਾ ਹੁੰਦਾ, ਉਹਦੀ ਵਾਹਿਗੁਰੂ ਵੀ ਨਹੀਂ ਸੁਣਦਾ, ਕਦੇ ਨਹੀਂ ਸੁਣਦਾ ਉਹਦੀ ਵਾਹਿਗੁਰੂ। ਕੇਰਾਂ ਉਹਨੂੰ ਇੰਨੇ ਕੁ ਜ਼ਿਆਦਾ ਇਮਤਿਹਾਨ ਦੇਣੇ ਪੈਂਦੇ ਜ਼ਿੰਦਗੀ 'ਚ ਵੀ ਮੰਨ ਕੇ ਚਲੋ ਕੋਈ ਕਸਰ ਨਾ ਰਹਿ ਜੇ ਹਨਾ, ਵੀ ਕੋਈ ਇਹੋ ਜਿਹਾ ਇਮਤਿਹਾਨ ਨਾ ਰਹਿ ਜੇ ਵੀ ਜਿਹੜਾ ਦਿੱਤਾ ਨਾ ਗਿਆ ਹੋਵੇ ਰੱਬ ਨੂੰ। ਤੇ ਇਮਤਿਹਾਨ ਆਪਾਂ ਦੇਈ ਜਾਂਦੇ ਹਾਂ, ਪਰ ਵੀ ਜਿਹੜਾ ਕਹਿੰਦੇ ਹੁੰਦੇ ਚੁਗਲਖੋਰ ਬੇਈਮਾਨ ਬੰਦਾ ਹਨਾ, ਉਹ ਬੰਦਾ ਹਮੇਸ਼ਾ ਤਰੱਕੀ ਕਰਦਾ, ਅੱਗੇ ਵੱਧਦਾ ਹੈਗਾ, ਤੇ ਉਹਦੀ ਰੱਬ ਵੀ ਦਿਨ ਦੁੱਗਣੀ ਤਰੱਕੀ ਦਿੰਦਾ ਹਨਾ ਉਸ ਬੰਦੇ ਨੂੰ। ਤੇ ਬੇਈਮਾਨੀ ਵੱਧਦੀ ਫੁੱਲਦੀ ਹੈ ਜੀ, ਤੇ ਸੱਚਾਈ ਨਹੀਂ ਵੱਧਦੀ ਫੁੱਲਦੀ, ਸੱਚਾਈ ਉੱਥੇ ਹੀ ਖੜ੍ਹੀ ਰਹਿੰਦੀ ਜਿੱਥੇ ਵੀ ਹੁੰਦੀ ਹੈ ਸੱਚਾਈ ਹੈ ਨਾ, ਜਾਂ ਜਿੱਥੇ ਵੀ ਛੱਡੀ ਹੁੰਦੀ ਹੈ ਸੱਚਾਈ ਉੱਥੇ ਹੀ ਖੜ੍ਹੀ ਰਹਿੰਦੀ ਹੈ, ਸੱਚਾਈ ਅੱਗੇ ਵੱਧ ਨਹੀਂ ਸਕਦੀ ਸੱਚਾਈ। ਬਸ ਇਹ ਚੀਜ਼ ਦਾ ਦੁੱਖ ਹੈ ਨਾ ਵੀ ਰੱਬ ਨੇ ਮੇਰੇ ਨਾਲ ਹਰੇਕ ਚੀਜ਼ 'ਚ ਫਰਕ ਰੱਖਿਆ ਹੈ ਨਾ। ਪਹਿਲਾਂ ਜੇ ਪੇਕਿਆਂ ਦੇ ਘਰੇ ਸੀ ਹੈ ਨਾ, ਵੀ ਚਲੋ ਮਾਂ ਹੁੰਦੀ, ਅੱਜ ਧੀਆਂ ਸੀ ਹੈ ਨਾ, ਸਾਡੇ ਸਿਰ 'ਤੇ ਹੱਥ ਰੱਖਦੀ, ਮਾਂ ਨਾਲ ਵੀ ਜਿਹੜੀ ਗੱਲ ਕਰ ਲੈਣੀ ਹੈ। ਬਾਕੀ ਅਮਨ ਸਾਡੇ ਨਾਲ ਜਮਾਂ ਨਹੀਂ ਫਰਕ ਰੱਖਦੀ। ਤੁਸੀਂ ਐਂ ਸੋਚੋਗੇ ਹਨਾ ਵੀ ਅੱਜ ਇਹੋ ਜਿਹੀਆਂ ਗੱਲਾਂ ਕਿਉਂ ਕਰੀ ਜਾਂਦੀ ਹੈ, ਵੀ ਅਮਨ ਨੇ ਮੇਰੇ ਨਾਲ ਕਦੇ ਫਰਕ ਨਹੀਂ ਰੱਖਿਆ, ਪਰ ਵੀ ਮਾਂ ਤਾਂ ਮਾਂ ਹੁੰਦੀ ਹੈ ਨਾ, ਵੀ ਜਿਹਦੀ ਆਪਾਂ ਕੁੱਖ ਜਨਮ ਲਿਆ ਹੁੰਦਾ, ਉਹਦੇ ਕੋਲੇ ਬੈਠਣਾ, ਦੁੱਖ ਸੁੱਖ ਕਰਨੇ, ਢਿੱਡ ਹੌਲਾ ਕਰਨਾ ਨਾ, ਤੇ ਉਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਹੈਗਾ। ਪਰ ਅਮਨ ਮੈਂ ਕਹਿਣੀ ਆ ਵੀ ਜਿਹੋ ਜਿਹੀ ਮੇਰੀ ਭਰਜਾਈ ਹੈ, ਵਾਹਿਗੁਰੂ ਸਾਰਿਆਂ ਨੂੰ ਇਹੋ ਜਿਹੀਆਂ ਭਰਜਾਈਆਂ ਦੇਵੇ ਹਨਾ। ਪਰ ਵੀ ਰੱਬ ਦੇ ਧੱਕੇ ਦੀ ਗੱਲ ਆ ਵੀ ਹਨਾ, ਪਹਿਲਾਂ ਮਾਂ ਖੋਹ ਲਈ, ਮਾਂ ਖੋਹਣ ਤੋਂ ਬਾਅਦ ਮਾਂ ਮੁੱਕੀ, ਉਧਰੋਂ ਰਣਵੀਰ ਨੂੰ ਵਕਤ ਪੈ ਗਿਆ ਜਵਾਕ ਨੂੰ ਹਨਾ, ਇਹਨੇ ਰੋਟੀ ਪਾਣੀ ਆਪਣੇ ਆਪ ਬਣਾਉਣਾ, ਪਸ਼ੂ ਸਾਂਭਣੇ, ਛੋਟਾ ਜਿਹਾ ਸੀ ਜਵਾਕ 17-18 ਸਾਲ ਦਾ, ਇੱਦੋਂ ਵੀ ਛੋਟਾ ਹੋਣਾ ਮੈਨੂੰ ਲੱਗਦਾ 14-15 ਕੁ ਸਾਲ ਦਾ ਹੋਊਗਾ, 16 ਕੁ ਦਾ ਇੱਥੇ ਜੇ ਸੀ ਜਦੋਂ ਵਕਤ ਪਿਆ ਸੀ, ਮਾਂ ਮੁੱਕ ਗਈ ਸਾਡੀ। ਅਸੀਂ ਵਿਆਹੀਆਂ ਸੀਗੀਆਂ ਨਾ ਆਪਦੇ ਘਰੇ, ਚਲੋ ਵੀ ਸਰਦਾ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਸਰਨੋਂ ਹਟ ਜਾਂਦਾ।
ਬਾਕੀ ਧੀਆਂ ਤਾਂ ਹਮੇਸ਼ਾ ਹਨਾ ਸਹੁਰਿਆਂ ਦੀਆਂ ਹੀ ਸੁਣਦੀ ਆਈਆਂ, ਜਾਂ ਆਪਦੇ ਘਰ ਵਾਲੇ ਦੀ, ਇੱਕ ਲੇਡੀ ਜਾਂ ਘਰ ਵਾਲੇ ਦੀ ਗੱਲ ਸੁਣਦੀ ਹੈ। ਜੇ ਉਹਨੇ ਕਹਿਤਾ ਵੀ 2 ਦਿਨ ਲਾ ਕੇ ਆਉਣੇ ਆ ਤਾਂ ਦੋ ਹੀ ਲਾ ਕੇ ਆਉਣੇ ਆ ਪੇਕੇ ਆਪਾਂ, ਤੇ ਬਗਾਨੇ ਬਸ ਹੋ ਜਾਂਦੇ ਆਪਾਂ ਵਿਆਹ ਤੋਂ ਬਾਅਦ ਹਨਾ। ਵੀ ਫਿਰ ਇਹਨੂੰ ਵੀ ਦੇਖ ਦੇਖ ਕੇ ਰਣਵੀਰ ਨੂੰ ਵੀ ਝੁਰੀ ਜਾਣਾ ਹਨਾ, ਵੀ ਜਵਾਕ ਔਖਾ, ਆਪ ਇੱਥੇ ਪਕਾ ਲੈਣੀਆਂ ਖਾ ਲੈਣੀਆਂ, ਵੀ ਚਲੋ ਢਿੱਡ ਤਾਂ ਮੰਗਦਾ ਨਾ ਸਵੇਰੇ ਸ਼ਾਮ, ਤੇ ਵੀ ਉਹ ਜਵਾਕ ਆ ਨਾ ਚੁੱਲ੍ਹੇ 'ਚ ਹੱਥ ਮਚਾਈ ਜਾਂਦਾ ਹੋਊਗਾ। ਇਹ ਵੀ ਹੌਂਕੇ ਨਿਕਲੇ ਐ, ਪਹਿਲਾਂ ਮਾਂ ਵਾਲਾ ਹੋ ਗਿਆ, ਫਿਰ ਰਣਵੀਰ ਦਾ ਹੋ ਗਿਆ ਦੇਖ ਕੇ, ਫਿਰ ਚਲੋ ਵਾਹਿਗੁਰੂ ਨੇ ਹਨਾ ਇਹਦਾ ਵਿਆਹ ਹੋ ਗਿਆ, ਵਧੀਆ ਹੋ ਗਿਆ, ਜਵਾਕ ਹੋ ਗਿਆ ਇੱਕ ਵਧੀਆ ਸੋਹਣੀ ਔਲਾਦ ਹੋ ਗਈ, ਚਲੋ ਵੀ ਇੱਧਰੋਂ ਐਂ ਹੋ ਗਿਆ, ਸੌਖੇ ਹੋ ਗਏ। ਫਿਰ ਹੁਣ ਉੱਥੇ ਸਹੁਰੇ ਜਾ ਕੇ ਹਨਾ ਮੇਰਾ ਆਪਦੀ ਦੁੱਖਾਂ ਨਾਲ ਝਗੜੇ ਚੱਲੀ ਜਾਂਦੇ ਆ ਹਨਾ, ਵੀ ਕਿੰਨਾ ਕੁ ਬੰਦਾ ਇਗਨੋਰ ਮਾਰੂਗਾ, ਕਿੰਨਾ ਕੁ ਬੰਦਾ ਬਰਦਾਸ਼ਤ ਕਰੂਗਾ। ਵੀ ਮੈਂ ਵੀ ਇਨਸਾਨ ਆ ਹਨਾ, ਮੇਰੇ ਵੀ ਦਿਲ ਹੈ ਅੰਦਰ, ਮੈਨੂੰ ਵੀ ਦੁੱਖ ਹੁੰਦਾ ਹੈ। ਜੇ ਕੋਈ ਦੁੱਖ ਤਕਲੀਫ ਹੈ ਨਾ, ਉਹਦੀ ਮੈਨੂੰ ਵੀ ਪੀੜ ਮਹਿਸੂਸ ਹੁੰਦੀ ਹੈ ਹਨਾ, ਤੇ ਜੇ ਕੋਈ ਦਰਦ ਹੈ ਉਹਦੀ ਮੈਨੂੰ ਪੀੜ ਮਹਿਸੂਸ ਹੁੰਦੀ ਹੈ, ਕਿਉਂਕਿ ਮੈਂ ਇਨਸਾਨ ਆ, ਨੋਰਮਲੀ ਇਨਸਾਨ ਆ ਸਾਰਿਆਂ ਵਰਗੀ, ਕੋਈ ਮੈਂ ਵੱਖ ਨਹੀਂ ਹੈਗੀ ਹਨਾ ਵੀ ਜਾਂ ਮੈਂ ਕੁਛ ਹੋਰ ਹੈ। ਤੇ ਬਸ ਇੰਨਾ ਕੁ ਮੈਂ ਆਪਦੀਆਂ ਧੀਆਂ ਦੇ ਹੱਕ ਵਾਸਤੇ ਬੋਲੀ ਹਾਂ, ਠੀਕ ਹੈ। ਤੇ ਬਾਕੀ ਤੁਹਾਡੇ ਨਾਲ ਆਪਾਂ ਨਾਲ ਦੀ ਨਾਲ ਵੀ ਬਲੌਗ ਸ਼ੇਅਰ ਕਰਦੇ ਰਵਾਂਗੇ ਹਨਾ, ਵੀ ਇਹ ਚੀਜ਼ 'ਚ ਕੀ ਬਣਿਆ ਕੀ ਨਹੀਂ ਬਣਿਆ। ਤੇ ਬਸ ਇੰਨਾ ਕਹਿ ਰਹੀ ਹਾਂ ਵੀ ਸਾਡੇ ਨਾਲ ਘਰ ਕਰਾ ਦਿਓ, ਸਾਨੂੰ ਕੁਛ ਨਹੀਂ ਚਾਹੀਦਾ ਹਨਾ, ਮੇਰੀਆਂ ਧੀਆਂ ਨਾਲ ਕਰਾ ਦਿਓ, ਭਾਵੇਂ ਗੱਗੀ ਨਾਲ ਕਰਾ ਦਿਓ, ਵੀ ਇਹੀ ਡਿਮਾਂਡ ਰੱਖੀ ਹੈ ਮੈਂ, ਹੋਰ ਕੁਛ ਵੀ ਨਹੀਂ ਰੱਖੀ, ਵੀ ਆਪਾਂ ਨੂੰ ਹੋਰ ਕੁਛ ਵੀ ਨਹੀਂ ਚਾਹੀਦਾ ਹਨਾ। ਤੇ ਬਾਕੀ ਆਪਾਂ ਤੁਹਾਡੇ ਨਾਲ ਨਾਲ ਦੀ ਨਾਲ ਹਨਾ ਸ਼ੇਅਰ ਕਰਦੇ ਰਵਾਂਗੇ ਕੋਈ ਵੀ ਗੱਲਬਾਤ ਹੈ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹਨਾ। ਚਲੋ ਜਿੰਨੀ ਕੁ ਬਣ ਗਈ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੀ ਪਲੀਜ਼, ਮੈਨੂੰ ਸਮਝਿਓ ਹਨਾ, ਗਲਤ ਕਮੈਂਟ ਨਾ ਕਰਿਓ, ਕਿਉਂਕਿ ਐ ਹੁੰਦਾ ਇੱਕ ਬੰਦਾ ਊਂ ਦੁਖੀ ਹੁੰਦਾ, ਜਦੋਂ ਗਲਤ ਕਮੈਂਟ ਆ ਜਾਂਦੇ ਉਦੋਂ ਬਹੁਤ ਜ਼ਿਆਦਾ ਆਤਮਾ ਦੁਖਦੀ ਹੈ। ਤੇ ਮਿਲਾਂਗੇ ਜੀ ਹਨਾ ਕੱਲ੍ਹ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਨਾਲ। ਤੇ ਬਸ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ ਹਨਾ, ਤੇ ਸਪੋਰਟ ਕਰੋ ਆਪਣੇ ਚੈਨਲ ਨਾਲ ਹਨਾ, ਵੀ ਆਪਾਂ ਚਲੋ ਆਪਦੀ ਮਿਹਨਤ ਕਰ ਰਹੇ ਹਾਂ, ਆਪਦੀ ਇਨਕਮ ਦੇ ਆਪਾਂ ਨੇੜੇ ਹੋ ਸਕੀਏ, ਤੇ ਸਪੋਰਟ ਕਰੋ ਜੀ ਹਨਾ। ਵੀ ਚਲੋ ਕਿਸੇ ਪਾਸੋਂ ਤਾਂ ਐਂ ਲੱਗੇ ਵੀ ਇਸ ਪਾਸੇ ਚਲੋ ਖੁਸ਼ੀ ਆਈ ਹੈ ਹਨਾ, ਖੁਸ਼ੀ ਦੀ ਖਬਰ ਆ ਗਈ, ਚਲੋ ਵੀ ਉਹ ਮੂਮੈਂਟ ਹਨਾ, ਵੀ ਜਦੋਂ ਮਿਹਨਤ ਕਰਦੇ ਆ ਉਹਦਾ ਫਲ ਮਿਲਦਾ ਹਨਾ, ਉਹ ਚੀਜ਼ ਦੀ ਖੁਸ਼ੀ ਅੱਡ ਹੀ ਹੁੰਦੀ ਹੈ। ਬਾਕੀ ਵੀ ਜਸ਼ਨ ਤੇ ਪ੍ਰੀਤ ਬਿਨਾਂ ਤਾਂ ਖੁਸ਼ੀ ਮੇਰੀ ਅਧੂਰੀ ਹੈ, ਕੋਈ ਵੀ ਖੁਸ਼ੀ ਹੈ ਨਾ ਉਹਨਾਂ ਤੋਂ ਬਿਨਾਂ ਅਧੂਰੀ ਹੈ, ਕਿਉਂਕਿ ਮੇਰੀਆਂ ਧੀਆਂ ਨੇ ਮੇਰੇ ਨਾਲ ਬਹੁਤ ਮਿਹਨਤ ਕਰੀ ਹੈ ਚੈਨਲ 'ਤੇ, ਬਹੁਤ ਜ਼ਿਆਦਾ। ਜਸ਼ਨ ਨੇ ਬਹੁਤ ਮਿਹਨਤ ਕਰੀ ਹੈ, ਵੀਡੀਓ ਵਗੈਰਾ ਬਣਾਉਣੀ, ਮੰਮੀ ਮੈਂ ਬਣਾਉਣੀ ਆ ਗਈ, ਜੇ ਸਕੂਲ ਦਾ ਵੀ ਕੰਮ ਕਰਦੀ ਹੁੰਦੀ ਉਹ ਵੀ ਛੱਡ ਕੇ ਮੰਮੀ ਮੈਂ ਵੀਡੀਓ ਬਣਾਉਣੀ ਹੈ। ਤੇ ਮੇਰੀਆਂ ਧੀਆਂ ਦੇ ਹਨਾ ਮਿਹਨਤ ਹੈ, ਮੇਰੀ ਮਿਹਨਤ ਹੈ, ਜੇ ਅਸੀਂ ਮਿਹਨਤ ਕਰੀਏ ਤਾਂ ਅਸੀਂ ਮਤਲਬ ਬਲੌਗ ਬਣਾਏ ਹਨਾ। ਚਲੋ ਮੈਂ ਕੰਮ ਧੰਦੇ ਕਰਦੀ ਸੀ, ਜਸ਼ਨ ਪ੍ਰੀਤ ਵੀਡੀਓ ਬਣਾਉਂਦੇ ਸੀ ਤੇ ਰਲ ਮਿਲ ਕੇ ਹਨਾ ਤਿੰਨੇ ਮਾਵਾਂ ਧੀਆਂ ਨੇ ਸੋਚਿਆ ਤੇ ਅਸੀਂ ਐਂ ਸੀ ਹਨਾ ਵੀ ਕੁਛ ਚਲੋ ਐਂ ਹੋ ਜਾਂਦਾ ਬੱਚਿਆਂ ਨੂੰ ਹਨਾ ਵੀ ਮੰਮੀ ਆਪਣੀ ਮਾਸੀ ਦੀ ਪੇਮੈਂਟ ਆਉਣ ਲੱਗ ਗਈ ਹਨਾ, ਮੰਮੀ ਆਪਣੀ ਵੀ ਆ ਜਾਇਆ ਕਰੂਗੀ ਕਦੇ। ਤੇ ਮੁੜ ਕੇ ਮੈਂ ਕਹਿਣਾ, ਮੈਂ ਪੁੱਤ ਨਹੀਂ, ਮਿਹਨਤ ਕਰਾਂਗੇ ਤਾਂ ਸਭ ਕੁਝ ਹੈ ਹਨਾ। ਮਿਹਨਤ ਕਰਦੀ ਹੈ, ਮੈਂ ਕਿਹਾ ਮਾਸੀ ਬਹੁਤ ਜ਼ਿਆਦਾ ਮਿਹਨਤ ਕਰਦੀ ਹੈ, ਕੰਮ ਵੀ ਮੈਂ ਕਿਹਾ ਆਪਣੇ ਨਾਲੋਂ ਬਹੁਤ ਜ਼ਿਆਦਾ ਆ ਨਾ ਘਰੇ ਉਹਨਾਂ ਦੇ। ਤੇ ਆਪਾਂ ਮੈਂ ਕਿਹਾ ਮਿਹਨਤ ਕਰਾਂਗੇ ਪੁੱਤ, ਮੈਂ ਕਿਹਾ ਵਾਹਿਗੁਰੂ ਆਪਣੀ ਮਿਹਨਤ ਨੂੰ ਰੰਗ ਭਾਗ ਵਾਹਿਗੁਰੂ ਲਾਊਗਾ। ਮੈਂ ਕਿਹਾ ਸੱਚੇ ਦਿਲੋਂ ਮਿਹਨਤ ਕਰਾਂਗੇ ਆਪਾਂ, ਕਦੇ ਨਾ ਕਦੇ ਵਾਹਿਗੁਰੂ ਸੁਣੂਗਾ। ਤੇ ਜਿੱਦੇ ਵੀ ਮਤਲਬ ਕਿ ਹਨਾ ਮੇਰੀ ਪੇਮੈਂਟ ਵਗੈਰਾ ਕੁਛ ਵੀ ਆ ਗਈ, ਮੇਰੇ ਧੀਆਂ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਮੈਂ ਹਨਾ, ਫਿਰ ਮੈਂ ਸੋਚਿਆ ਵੀ ਮੇਰੀਆਂ ਧੀਆਂ ਦੇ ਹਨਾ, ਧੀਆਂ ਦੇ ਕੋਲੇ ਹੱਥਾਂ 'ਚ ਇਹ ਰੱਖਣਾ ਵੀ ਆਹ ਪੁੱਤ ਚੱਕੋ ਆਪਣੀ ਮਿਹਨਤ ਤੇ ਇਦੋਂ ਪਹਿਲਾਂ ਹਨਾ ਵੀ ਆਪਣਾ ਇਹ ਕੰਮ ਬਣ ਜੇ ਜਿਹੜਾ ਮੈਂ ਸੋਚ ਰੱਖਿਆ। ਤੇ ਵਾਹਿਗੁਰੂ ਕਰਨ ਹਨਾ ਵੀ ਸਾਨੂੰ ਸਾਡਾ ਮਾਵਾਂ ਧੀਆਂ ਦਾ ਵਿਛੋੜਾ ਨਾ ਪਵੇ ਕਦੇ ਵੀ। ਤੇ ਰਿਸ਼ਤੇਦਾਰ ਵੀ ਪੂਰਾ ਜ਼ੋਰ ਲਾ ਰਹੇ ਆ ਹਨਾ, ਵੀ ਰਿਸ਼ਤੇਦਾਰਾਂ ਨੂੰ ਐ ਹੋਇਆ ਪਿਆ ਹਨਾ ਵੀ ਇਹ ਕੁਛ ਕਿਉਂ ਮੰਗ ਰਹੀ ਹੈ ਹੱਕ, ਵੀ 15 ਸਾਲ ਹੋ ਗਏ ਇਹ ਤੋਂ ਪਹਿਲਾਂ ਨਹੀਂ ਬੋਲੀ, ਹੁਣ ਕਿਉਂ ਬੋਲ ਰਹੀ ਹੈ, ਵੀ ਹੁਣ ਵੀ ਚੁੱਪ ਕਰ ਜੇ ਹਨਾ, ਬੋਲੇ ਨਾ। ਤੇ ਕੋਈ ਨਹੀਂ, ਜੇ ਵਾਹਿਗੁਰੂ ਨੇ ਚਾਹਿਆ ਤਾਂ ਸਾਡਾ ਹੱਕ, ਮੇਰੀਆਂ ਧੀਆਂ ਦਾ ਹੱਕ ਸਾਨੂੰ ਜ਼ਰੂਰ ਮਿਲੂਗਾ। ਤੇ ਮੈਂ ਤਾਂ ਕਹਿੰਦੀ ਵੀ ਵਾਹਿਗੁਰੂ ਸਾਡਾ ਵਿਛੋੜਾ ਨਾ ਪਾਵੇ ਤਿੰਨੇ ਮਾਵਾਂ ਧੀਆਂ ਦਾ, ਤੇ ਸਭ ਕੁਝ ਠੀਕ ਹੋ ਜੇ ਨਾ ਪਹਿਲਾਂ ਵਾਂਗੂ। ਤੇ ਬਾਕੀ ਜੀ ਵਾਹਿਗੁਰੂ ਦੇ ਸਹਾਰੇ ਆ, ਜੋ ਵੀ ਹੋਣਾ ਵਾਹਿਗੁਰੂ ਨੇ ਕਰਨਾ ਹੈ। ਤੇ ਚਲੋ ਜੀ, ਫਿਰ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਤੇ ਕੱਲ ਨੂੰ ਕਿਸੇ ਹੋਰ ਬਲੌਗ ਦੇ ਨਾਲ ਹਨਾ ਸੋਹਣਾ ਜਿਹਾ ਬਲੌਗ ਬਣਾਵਾਂਗੇ। ਤੇ ਬਾਕੀ ਕੱਲ ਨੂੰ ਅਮਨ ਨੇ ਜਾਣਾ ਹਨਾ ਰੱਖੜੀ ਬੰਨਣ, ਤੇ ਆਪਾਂ ਸਵੇਰੇ ਹਨਾ ਜਦੋਂ ਉਹ ਜਾਣਗੇ ਤਿਆਰ ਵਗੈਰਾ ਹੋ ਕੇ, ਆਪਾਂ ਉਦੋਂ ਹੀ ਸ਼ਾਟ ਲੈਣੀ ਆ ਤੇ ਵਧੀਆ ਵੀਡੀਓ ਬਣਾਵਾਂਗੇ ਤੁਹਾਡੇ ਲਈ। ਤੇ ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਤੇ ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਪਲੀਜ਼ ਆਪਦੀ ਭੈਣ ਨਾਲ ਸਪੋਰਟ ਬਣਾਓ ਹਨਾ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ।